ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਚਨਾਰ ਦੀ ਬਰਬਰੀ ਦੇ ਵਿੱਚ ਤੁਹਾਨੂੰ ਨਿਊ ਪ੍ਰਿੰਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਪ੍ਰਿੰਟ ਇੱਕ ਤੋਂ ਇੱਕ ਸੋਹਣਾ ਹੋਏਗਾ ਜੀ। ਚਨਾਰ ਦੀ ਫੈਬਰਿਕ ਰਹੇਗੀ ਆਪਣੇ ਕੋਲੇ, ਹਨਾ। ਤੇ ਕਈ ਭੈਣਾਂ ਕਹਿੰਦੇ ਨੇ ਵੀ ਉੱਥੇ ਇੰਨੇ ਦਾ ਮਿਲ ਰਿਹਾ ਜੀ, ਇੰਨੇ ਦਾ ਮਿਲ ਰਿਹਾ ਜੀ। ਦੇਖੋ, ਫੈਬਰਿਕ ਦਾ ਫਰਕ ਹੁੰਦਾ ਜੀ। ਜਿਵੇਂ ਹੁਣ ਕਈ ਸੂਟ ਆ ਗਏ ਪ੍ਰਿੰਟ ਕੁਛ ਜਿਹੜੇ ਟੀ-ਸ਼ਰਟਾਂ ਦੇ ਵਿੱਚ ਨੇ ਜੀ, ਉਹ ਮਹਿੰਗੇ ਹੋ ਜਾਂਦੇ ਨੇ, ਜਿਹੜੇ ਵਿਦਆਊਟ ਬ੍ਰਾਂਡ ਤੋਂ ਨੇ ਜੀ, ਉਹ ਸਸਤੇ ਮਿਲ ਜਾਂਦੇ ਨੇ। ਇਸ ਕਰਕੇ ਪਲੀਜ਼ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜੋ ਵੀ ਵੀਡੀਓ ਦੇਖਦੇ ਹੋ ਉਹਦੇ ਉੱਪਰ ਪਹਿਲਾਂ ਤੁਸੀਂ ਕੱਪੜੇ ਤੇ ਸਟੈਂਪ ਦੇਖਿਆ ਕਰੋ ਜੀ, ਫਿਰ ਤਾਂ ਸਾਨੂੰ ਦੱਸਿਆ ਕਰੋ ਵੀ ਹਾਂ, ਇੱਦਾਂ ਦੀ ਫੈਬਰਿਕ ਉੱਥੇ ਇੰਨੇ ਦੀ ਮਿਲ ਰਹੀ ਹੈ। ਬਾਕੀ ਥੋੜ੍ਹਾ ਮੋਟਾ ਹੁਣ ਹੈ ਨਾ, ਤੁਸੀਂ ਕਹਿੰਦੇ ਹੋ ਵੀ ਉੱਥੇ ਇੰਨੇ ਦਾ ਮਿਲ ਰਿਹਾ, ਇੰਨੇ ਦਾ ਮਿਲ ਰਿਹਾ, ਸੌ ਦੋ ਸੌ ਦਾ ਸਾਡਾ ਆਪਦਾ ਮਾਰਜਨ ਵੀ ਹੁੰਦਾ ਹੈ ਨਾ ਆਪਾਂ ਨੂੰ, ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਵੀ ਆਪਾਂ ਇੰਨੀ ਮਿਹਨਤ ਕਰਦੇ ਹਾਂ, ਜੇ ਸੌ ਦੋ ਸੌ ਆਪਦਾ ਮਾਰਜਨ ਨਾ ਰਹੇ ਜੀ, ਫਿਰ ਉਹਦਾ ਕੀ ਫਾਇਦਾ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਉਸ ਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਦੀ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਅੱਜ ਵਾਲੇ ਸੂਟਾਂ 'ਚੋਂ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਲਓ ਜੀ, ਸਾਰਿਆਂ ਤੋਂ ਪਹਿਲਾਂ ਦੇਖੋ ਨਿਊ ਪ੍ਰਿੰਟ ਕਿੰਨਾ ਸੋਹਣਾ ਆਇਆ। ਇਹ ਪ੍ਰਿੰਟ ਪਹਿਲੀ ਵਾਰ ਆਇਆ ਜੀ ਆਪਣੇ ਕੋਲੇ। ਇਹ ਵੀ ਤੁਹਾਨੂੰ ਬਰਬਰੀ ਹੈ ਜਿਹੜੀ ਬਹੁਤ ਵਧੀਆ ਮਿਲੇਗੀ, ਨਾਲ ਇਹਦੇ ਪਲੇਨ ਸਲਵਾਰ ਰਹੂਗੀ ਇਸ ਤਰ੍ਹਾਂ ਦੀ ਫਰੋਜੀ ਕਲਰ ਦੀ। ਦੇਖੋ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਜੇ ਤੁਸੀਂ ਨੇ ਆਲ ਓਵਰ ਲੈਣਾ ਜੀ ਤਾਂ ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਦਾ ਥੋੜ੍ਹਾ ਜਿਹਾ ਜਿਹੜਾ ਰੇਟ ਹੈ ਜੀ, ਉਹ ਕੋਸਟਲੀ ਹੋ ਜਾਂਦਾ, ਤੇ ਮੈਚਿੰਗ ਸੂਟ ਹੈ ਜਿਹੜਾ ਉਹ ਬਜਟ ਦੇ ਵਿੱਚ ਆ ਜਾਂਦਾ। ਦੇਖੋ, ਲਓ ਜੀ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੇਗਾ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਫਰੋਜੀ ਕਲਰ ਦੀ ਵਧੀਆ ਵਾਲੀ ਤੁਹਾਨੂੰ ਬਰਬਰੀ ਦੀ ਬਰਬਰੀ ਕਾਟਨ ਦੀ ਸਲਵਾਰ ਮਿਲੇਗੀ ਜੀ। ਇਹ ਜਿਹੜਾ ਸਟੱਫ ਹੈ ਜੀ ਥੋੜ੍ਹਾ ਜਿਹਾ ਬਰਬਰੀ ਦਾ, ਇਹ ਵੀ ਗਰਮੀ ਵਾਲੀ ਫੈਬਰਿਕ ਆ ਗਈ, ਬਰਬਰੀ ਕਾਟਨ ਸਟੱਫ ਚਲਾ ਗਿਆ ਜੀ। ਇਹਦੇ ਵਿੱਚ ਸ਼ਾਈਨਿੰਗ ਨਹੀਂ ਹੋਏਗੀ ਉਨੀ ਜ਼ਿਆਦਾ, ਹਲਕੀ ਸ਼ਾਈਨਿੰਗ ਹੋਏਗੀ ਵੀ ਗਰਮੀ ਦੇ ਵਿੱਚ ਹਨਾ ਆਪਾਂ ਨੂੰ ਚਮਕ ਹੋ ਦਮਕ ਵਾਲਾ ਸੂਟ ਹੋਵੇ, ਇਹ ਚੀਜ਼ ਨਹੀਂ ਹੈਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇਹਦਾ ਪ੍ਰਾਈਜ਼ ਰਹੇਗਾ ਜੀ ਅਠਾਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਚਾਰਜਸ ਪੰਜਾਬ ਦੇ ਵਿੱਚ ਹੀ ਹੋਣਗੇ ਜੀ। ਜੇ ਤੁਸੀਂ ਬਾਹਰ ਹੋਰ ਸਟੇਟ ਤੋਂ ਮੰਗਵਾ ਰਹੇ ਹੋ ਤਾਂ ਉਹਦੇ ਬਣਦੇ ਚਾਰਜਸ ਤੁਹਾਨੂੰ ਲੱਗ ਜਾਣਗੇ। ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਦੂਸਰਾ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਪਰਪਲ ਕਲਰ ਜੀ। ਲਓ ਜੀ, ਉਹਦੇ ਸਲਵਾਰਾਂ ਹੋਈਆਂ ਪਾਈਆਂ ਪਈਆਂ ਦੇ ਵਿੱਚ। ਦੇਖੋ ਜੀ, ਦੂਸਰਾ ਕਲਰ ਹੈਗਾ ਇਸ ਤਰ੍ਹਾਂ ਦਾ, ਇਹਦਾ ਉਹ ਰਹੂਗਾ ਪਰਪਲ ਕਲਰ ਦੇ ਨਾਲ ਆਪਾਂ ਨੇ ਇਸ ਤਰ੍ਹਾਂ ਇਹਦੀ ਪਰਪਲ ਦੀ ਰੱਖੀ ਹੈ ਜੀ ਸਲਵਾਰ। ਇਹਦੇ ਚਾਹੇ ਤੁਸੀਂ ਟਾਪਟਾ ਡਾਈ ਕਰਵਾ ਕੇ ਲਾ ਸਕਦੇ ਹੋ ਸ਼ਰਟ ਦੇ, ਜੇ ਤੁਸੀਂ ਫੁੱਲ ਵੈਲ ਲਾਉਣੀ ਚਾਹੁੰਦੇ ਹੋ ਤਾਂ ਤੁਸੀਂ ਫੁੱਲ ਵੈਲ ਵੀ ਰੱਖ ਸਕਦੇ ਹੋ। ਦੇਖੋ, ਬਹੁਤ ਸੋਹਣੇ ਪ੍ਰਿੰਟ ਨੇ, ਨੇੜੇ ਤੋਂ ਦਿਖਾਵਾਂਗੇ ਆਪਾਂ।
ਇਹ ਪ੍ਰਿੰਟ ਦੇ ਵਿੱਚ ਦੋ ਕਲਰ ਆ ਗਏ ਜੀ, ਫਰੋਜੀ ਤੇ ਇਸ ਤਰ੍ਹਾਂ ਦਾ ਪੀਚ ਪਰਪਲ ਦਾ ਕੰਬੀਨੇਸ਼ਨ ਹੈ। ਅਠਾਰਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਇੱਕ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ, ਅਨੀਅਨ ਜਿਹਾ ਸ਼ੇਡ ਹੈ ਇਹਦਾ, ਇਹ ਵੀ ਬਹੁਤ ਪਿਆਰਾ ਕਲਰ ਹੈ। ਪਹਿਲਾਂ ਇਹ ਔਰਗੈਂਜਾ ਬਰਬਰੀ ਦੇ ਵਿੱਚ ਆਇਆ ਸੀ ਇਹ, ਸੌਰੀ, ਔਰਗੈਂਜਾ ਜਰੀ ਦੇ ਵਿੱਚ ਆਇਆ ਸੀ ਜੀ ਇਹ ਪ੍ਰਿੰਟ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਇਸ ਤਰ੍ਹਾਂ ਦਾ ਚਾਕਲੇਟ ਜਿਹਾ ਕਲਰ ਹੈ, ਬਹੁਤ ਸੋਹਣਾ। ਇਹਦੇ ਨਾਲ ਇਸ ਤਰ੍ਹਾਂ ਦੀ ਰੱਖੀ ਹੈ ਜੀ ਆਪਾਂ ਨੇ ਪਲੇਨ ਸਲਵਾਰ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ ਮਹਿੰਦੀ ਮਸਟਰਡ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਪਤਾ ਜੇ ਆਪਾਂ ਬਰਬਰੀ ਦਾ ਦੁਪੱਟੇ ਵਾਲਾ ਸੂਟ ਲਵਾਂਗੇ ਜੀ, ਉਹ ਥੋੜਾ ਜਿਹਾ ਨਾ ਕੋਸਟਲੀ ਪੈ ਜਾਂਦਾ ਭੈਣਾਂ ਨੂੰ। ਦੇਖੋ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਜਿਹੜੀ ਫੈਬਰਿਕ ਹੈ ਉਹ ਵਧੀਆ ਨਹੀਂ ਦੇਵਾਂਗੇ। ਚਨਾਰ ਦੀ ਇਹਦੇ ਉੱਪਰ ਸਟੈਂਪ ਲੱਗੀ ਹੋਈ ਹੈ ਸੂਟ ਦੇ। ਦੇਖੋ, ਚਨਾਰ ਦੀ ਬਰਬਰੀ ਮਿਲੂਗੀ ਤੁਹਾਨੂੰ, ਇਹ ਨਹੀਂ ਹੈਗਾ ਵੀ ਏਕੇ ਦੀ ਜਾਂ ਐਸਕੇ ਦੀ ਹੋਏਗੀ, ਅਸੀਂ ਦੱਸ ਕੇ ਚਨਾਰ ਦੀ ਦੇਵਾਂਗੇ। ਇਸ ਤਰ੍ਹਾਂ ਦਾ ਇਹਦਾ ਮਹਿੰਦੀ ਮਸਟਰਡ ਜਿਹਾ ਕਲਰ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਪਲੇਨ ਕਲਰ ਦੀ ਰੱਖੀ ਹੈ ਜੀ ਸਲਵਾਰ। ਲਓ ਜੀ, ਅਠਾਰਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਹੈ। ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਇਸ ਤੋਂ ਬਾਅਦ ਇੱਕ ਕਲਰ ਤੇ ਪ੍ਰਿੰਟ ਬਹੁਤ ਸੋਹਣੇ ਨੇ ਇਹਨਾਂ ਦੇ, ਨਾ ਬਾਹਲੇ ਭੜਕੀਲੇ ਨੇ, ਨਾ ਬਾਹਲੇ ਲਾਈਟ ਨੇ, ਬਹੁਤ ਸੋਹਣੇ ਸਰਦਾਰੀ ਜਿਹੇ ਕਲਰ ਨੇ। ਦੇਖੋ ਕਿੰਨਾ ਵਧੀਆ ਪਿਸਤਾ ਜਿਹਾ ਕਲਰ ਹੈ ਇਹ। ਇਹ ਵੀ ਸਾਰੀ ਚਨਾਰ ਦੀ ਉਹ ਰਹੇਗੀ। ਇਸ ਤਰ੍ਹਾਂ ਦੀ ਆਪਾਂ ਨੇ ਇਹਦੇ ਨਾਲ ਰੱਖੀ ਹੈ ਜੀ ਸਲਵਾਰ। ਦੇਖੋ ਲਾਈਟ। ਲਓ ਜੀ, ਇਸ ਤਰ੍ਹਾਂ ਦਾ ਇਹ ਪ੍ਰਿੰਟ ਆ ਗਿਆ। ਦੇਖੋ ਜੀ, ਇੱਕ ਇਹ ਆ ਗਿਆ ਪਿਸਤਾ ਕਲਰ ਦਾ ਪ੍ਰਿੰਟ ਹੈ, ਬਹੁਤ ਸੋਹਣਾ। ਇਹ ਵੀ ਚਨਾਰ ਦੀ ਬਰਬਰੀ ਹੈ। ਦੇਖੋ ਜੀ, ਸਾਰੇ ਸਟੈਂਪ ਲੱਗੀ ਹੋਊਗੀ ਸ਼ਰਟ ਦੇ ਉੱਪਰ। ਇਸ ਤੋਂ ਬਾਅਦ ਇੱਕ ਕਲਰ ਆ ਗਿਆ ਜਿਹਦਾ ਇਸ ਤਰ੍ਹਾਂ ਦਾ ਲਾਈਟ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ ਕਲਰ ਇਹ। ਦੇਖੋ ਜੀ, ਸਲਵਾਰਾਂ ਦੀ ਫੈਬਰਿਕ ਇਹਦੇ ਨਾਲ ਪਲੇਨ ਹੀ ਹੈ ਜੀ, ਨਾਲ ਬੇਸ ਕਲਰ ਦੀ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਸ਼ਰਟਾਂ ਦੇ ਪ੍ਰਿੰਟ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਜਿਹੜੀਆਂ ਭੈਣਾਂ ਦੁਪੱਟੇ ਨਾਲ ਸੂਟ ਇੰਨੇ ਮਹਿੰਗੇ ਕੋਸਟਲੀ ਨਹੀਂ ਲੈ ਸਕਦੀਆਂ, ਤਾਂ ਉਹਨਾਂ ਲਈ ਇਹ ਬਜਟ ਦੇ ਵਿੱਚ ਆਉਣ ਵਾਲੇ ਸੂਟ ਨੇ ਜੀ। ਇਸ ਤੋਂ ਬਾਅਦ ਇੱਕ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਇਹਦਾ ਰਾਇਲ ਬਲੂ ਕਲਰ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਕਿੰਨਾ ਸੋਹਣਾ ਕਲਰ ਆ ਰਿਹਾ ਵੀਡੀਓ ਦੇ ਵਿੱਚ, ਸੇਮ ਕਲਰ ਹੈ ਜੀ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਪਲੇਨ ਰੱਖੀ ਹੈ ਜੀ ਸਲਵਾਰ, ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ, ਲਓ ਸਕਰੀਨਸ਼ਾਟ, ਤੁਸੀਂ ਇਹ ਸੂਟ ਆਪਣੇ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇੱਕ ਤੁਹਾਨੂੰ ਇਹ ਡਿਜ਼ਾਈਨ ਦਿਖਾਉਂਦੇ ਹਾਂ ਜੀ। ਇਹਦਾ ਨਾ ਪਹਿਲਾਂ ਜਿਹੜਾ ਪ੍ਰਿੰਟ ਆ ਰਿਹਾ ਜੀ, ਉਹ ਵਿਦਆਊਟ ਵਿਦ ਦੁਪੱਟਾ ਆ ਰਿਹਾ ਸੀਗਾ। ਉਹ ਵਿਦ ਦੁਪੱਟੇ ਨਾਲ ਥੋੜਾ ਜਿਹਾ ਹੈਗਾ, ਚਨਾਰ ਦੀ ਬਰਬਰੀ ਹੈ ਇਹ ਵੀ, ਸਟੱਫ ਸੇਮ ਹੈਗਾ, ਬਸ ਇਹ ਵਿਦਆਊਟ ਦੁਪੱਟਾ ਆ ਗਿਆ ਜੀ। ਦੁਪੱਟੇ ਦੇ ਨਾਲ ਥੋੜਾ ਜਿਹਾ ਜਿਹੜਾ ਹੈਗਾ ਸੂਟ ਦਾ ਰੇਟ ਬਾਹਲਾ ਜ਼ਿਆਦਾ ਚਲਾ ਜਾਂਦਾ। ਵਿਦਆਊਟ ਦੁਪੱਟੇ ਤੋਂ ਇਹ ਤੁਹਾਨੂੰ ਪਏਗਾ ਜੀ ਅਠਾਰਾਂ ਸੌ ਪੰਜਾਹ ਦਾ।
ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਰੱਖੀ ਹੈ ਜੀ, ਇਸ ਤਰ੍ਹਾਂ ਦੀ ਲਾਈਟ ਕਲਰ ਦੀ ਇਹਦੇ ਨਾਲ ਦੀ ਬੇਸ ਕਲਰ ਦੀ ਸਲਵਾਰ। ਜੇ ਤੁਸੀਂ ਇਹਦੇ ਨਾਲ ਰੈੱਡ ਸਲਵਾਰ ਰਖਵਾਉਣੀ ਚਾਹੁੰਦੇ ਹੋ ਤਾਂ ਰੈੱਡ ਵੀ ਰੱਖ ਸਕਦੇ ਹੋ। ਦੁਪੱਟੇ ਦੇ ਨਾਲ ਤੁਹਾਨੂੰ ਇਹ ਬੱਤੀ ਸੌ ਪੰਜਾਹ ਰੁਪਏ ਦਾ ਪਏਗਾ ਜੀ, ਪ੍ਰਿੰਟਡ ਦੁਪੱਟੇ ਨਾਲ। ਜੇ ਤੁਸੀਂ ਇਹਨੂੰ ਅਸੀਂ ਤੁਹਾਨੂੰ ਦੁਪੱਟਾ ਡਾਈ ਕਰਵਾਉਣਾ ਤਾਂ ਕਰਵਾ ਕੇ ਦੇ ਦਾਂਗੇ, ਤਾਂ ਤੁਹਾਨੂੰ ਇਹ ਪਊਗਾ ਜੀ ਅਠਾਈ ਸੌ ਰੁਪਏ ਦੇ ਵਿੱਚ। ਜੇ ਤੁਸੀਂ ਇਹ ਲਓਗੇ, ਇਹਦੇ ਨਾਲ ਦੁਪੱਟਾ ਤੁਹਾਨੂੰ ਟਾਈ ਡਾਈ ਫਿਨਿਸ਼ਿੰਗ ਕਰਕੇ ਦੇਵਾਂਗੇ। ਸਲਵਾਰ ਤੁਹਾਡੀ ਚੋਇਸ ਹੈ, ਇਹਦੇ ਵਿੱਚ ਦੋ ਆਪਸ਼ਨ ਹੈਗੀਆਂ ਨੇ, ਰੈੱਡ ਵੀ ਲਾ ਸਕਦੇ ਹੋ ਤੇ ਸਕਿਨ ਕਲਰ ਵੀ ਲਾ ਸਕਦੇ ਹੋ। ਲਓ ਜੀ, ਜੇ ਵਿਦਆਊਟ ਦੁਪੱਟਾ ਲੈਣਾ ਤੁਸੀਂ ਤਾਂ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਆ ਜਿਹੜਾ ਮਿਲ ਜੂਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਪ੍ਰਿੰਟ ਇਹਦਾ ਬਲੈਕ। ਇਹਦੇ ਨਾਲ ਵੀ ਤੁਹਾਨੂੰ ਦੋ ਆਪਸ਼ਨਾਂ ਮਿਲ ਜਾਣਗੀਆਂ, ਚਾਹੇ ਤੁਸੀਂ ਬਲੈਕ ਸਲਵਾਰ ਰੱਖ ਲਿਓ ਇਹਦੇ ਨਾਲ, ਵੈਸੇ ਆਪਾਂ ਬਲੈਕ ਸਲਵਾਰ ਰੱਖੀ ਹੋਈ ਹੈ, ਜੇ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦੀ ਸਕਿਨ ਸਲਵਾਰ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਸਕਿਨ ਵੀ ਰੱਖ ਸਕਦੇ ਹੋ। ਇਹ ਵੀ ਚਨਾਰ ਦੀ ਬਰਬਰੀ ਹੈ ਸਾਰੀ। ਲਓ ਜੀ, ਅਠਾਰਾਂ ਸੌ ਪੰਜਾਹ। ਅੱਜ ਵਾਲੇ ਸੂਟਾਂ ਨਾਲ ਦੁਪੱਟੇ ਨਹੀਂ ਹੈਗੇ ਜੀ, ਤਾਂ ਕਰਕੇ ਇਹਨਾਂ ਦਾ ਰੇਟ ਹੈ ਜਿਹੜਾ ਥੋੜ੍ਹਾ ਜਿਹਾ ਬਜਟ ਦੇ ਵਿੱਚ ਆਉਣ ਵਾਲਾ। ਤੇ ਇੱਕ ਕਲਰ ਆ ਗਿਆ ਜੀ, ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹ ਵਾਲਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਪ੍ਰਿੰਟ ਨੇ ਜਿਹੜੇ ਬਹੁਤ ਸੋਹਣੇ ਨੇ, ਬਿਲਕੁਲ ਸਰਦਾਰੀ ਸੂਟ ਨੇ, ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਿਆ ਕਰੋ। ਦੇਖੋ ਪ੍ਰਿੰਟ ਕਿੰਨਾ ਸੋਹਣਾ ਇਹਦਾ, ਫਰੋਜੀ ਸਰਦਈ ਕਲਰ ਹੈ ਇਹ, ਫਰੋਜੀ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਨੇ ਰੱਖੀ ਹੈ ਜੀ ਇਹਦੇ ਨਾਲ ਦੀ ਸਲਵਾਰ। ਬੇਚਿੰਤ ਹੋ ਕੇ ਤੁਸੀਂ ਇਹਦੇ ਨਾਲ ਦੁਪੱਟਾ ਟਾਈ ਡਾਈ ਕਰਵਾਵਾਂਗੇ ਆਪਾਂ, ਲਾਈਟ ਪੀਚ ਕਲਰ ਪਾ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਦੁਪੱਟੇ ਨਾਲ ਬਣ ਜੂਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੈਲ, ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਮਸਟਰਡ ਕਲਰ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ ਵੀ। ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ ਸੂਟ, ਚਾਰ ਪੰਜ ਦਿਨ ਹੋ ਗਏ ਸਾਡੇ ਕੋਲੇ ਆਇਆਂ ਨੂੰ, ਹੋ ਸਕਦਾ ਵੀ ਸ਼ੌਪ ਤੋਂ ਕੁਛ ਕੁ ਮਿਲਣ ਜਾਂ ਨਾ ਮਿਲਣ। ਜਿਹੜੇ ਸੂਟ ਆਪਣੇ ਕੋਲ ਅਵੇਲੇਬਲ ਨੇ ਜੀ, ਆਪਾਂ ਇਹ ਵੀਡੀਓ ਦੇ ਵਿੱਚ ਪਾਏ ਹੋਏ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਐ ਨਾ ਕਰਿਆ ਕਰੋ ਵੀ ਸੂਟ ਰਖਾ ਕੇ ਬਾਅਦ ਦੇ ਵਿੱਚ ਤੁਸੀਂ ਕੋਈ ਰਿਪਲਾਈ ਨਹੀਂ ਦਿੰਦੇ, ਫਿਰ ਸਾਡਾ ਸੂਟ ਸਾਰੇ ਪਾਸਿਓਂ ਰਹਿ ਜਾਂਦਾ। ਤੇ ਹੁਣ ਅਸੀਂ ਇਹ ਕਰਿਆ ਹੋਇਆ ਵੀ ਸੂਟ ਅਸੀਂ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹੜਾ ਤੁਹਾਨੂੰ ਸਾਨੂੰ ਪੇਮੈਂਟ ਕਰੂਗਾ। ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ ਜੀ, ਕੇਰਾਂ ਆਪਣਾ ਆਰਡਰ ਬੁੱਕ ਕਰ ਲਓ, ਉਸ ਤੋਂ ਬਾਅਦ ਪਾਰਸਲ ਤੁਸੀਂ ਜਦ ਮਰਜ਼ੀ ਲਗਵਾ ਸਕਦੇ ਹੋ ਸਾਤੋਂ। ਲਓ ਜੀ, ਇਹ ਵੀ ਚਨਾਰ ਦੀ ਬਰਬਰੀ ਹੈ ਸਾਰੀ ਅੱਜ ਵਾਲੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਅੱਜ ਵਾਲੇ ਪ੍ਰਿੰਟ ਤਾਂ ਬਹੁਤ ਸੋਹਣੇ ਨੇ, ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਪ੍ਰਿੰਟ ਬਰਬਰੀ ਦੇ ਵਿੱਚ ਆਪਣੇ ਕੋਲੇ ਨਿਊ ਨਿਊ ਹੋਣਗੇ। ਬਰਬਰੀ ਆਪਣੇ ਕੋਲੇ ਏ ਕੇ ਐਸ ਕੇ ਦੀ ਨਹੀਂ ਹੋਏਗੀ ਜੀ, ਜਾਂ ਚਨਾਰ ਦੀ ਹੋਏਗੀ ਜੀ, ਜਾਂ ਟੀਸਟਾ ਦੀ ਹੋਏਗੀ। ਟੀਸਟਾ ਵਾਲੀ ਦਾ ਥੋੜ੍ਹਾ ਜਿਹਾ ਤੇ ਚਨਾਰ ਦੀ ਦਾ ਰੇਟ ਦਾ ਸੇਮ ਹੀ ਹੁੰਦਾ ਜੀ, ਕੋਸਟਲੀ ਪੈ ਜਾਂਦਾ। ਬਾਕੀ ਜੇ ਏ ਕੇ ਐਸ ਕੇ ਲਓਗੇ ਜੀ ਤੁਸੀਂ ਤਾਂ ਉਹਦਾ ਰੇਟ ਥੋੜ੍ਹਾ ਜਿਹਾ ਸਸਤਾ ਪੈ ਜਾਂਦਾ ਹੈ ਨਾ। ਤੇ ਕਈ ਭੈਣਾਂ ਐਂ ਦੇਖ ਲੈਂਦੀਆਂ ਨੇ ਵੀ ਰੇਟ ਸਸਤਾ ਹੈ, ਪ੍ਰਿੰਟ ਸੋਹਣਾ ਹੈ, ਪਰ ਉਹਦੀ ਫੈਬਰਿਕ ਦੇ ਵਿੱਚ ਕੋਈ ਵੀ ਸ਼ਾਈਨਿੰਗ ਨਹੀਂ ਹੋਊਗੀ ਜੀ। ਉਹ ਬਿਲਕੁਲ ਐਂ ਜਿਵੇਂ ਸੂਤੀ ਮੱਛਰਦਾਨੀ ਹੁੰਦੀ ਹੈ, ਐਦਾਂ ਦੀ ਉਹਦੀ ਲੁੱਕ ਹੁੰਦੀ ਹੈ। ਬਾਕੀ ਤੁਹਾਡੀ ਚੋਇਸ ਹੈ। ਜੇ ਤੁਸੀਂ ਉਹਦੇ ਉੱਪਰ ਪੰਦਰਾਂ ਸੌ ਰੁਪਈਆ ਵੀ ਲਾ ਰਹੇ ਹੋ ਜੀ, ਜਦੋਂ ਉਹਨੇ ਸ਼ਾਈਨਿੰਗ ਨਾ ਦਿੱਤੀ, ਕੋਈ ਪਾਰਟੀ ਵੀਅਰ ਸੂਟ ਨਾ ਬਣਿਆ ਜੀ, ਉਹ ਪੰਦਰਾਂ ਸੌ ਵੀ ਬੇਕਾਰ ਹੈ। ਦੋ ਤਿੰਨ ਸੌ ਹੋਰ ਪਾ ਕੇ ਆਪਾਂ ਬਹੁਤ ਸੋਹਣਾ ਸ਼ਾਈਨਿੰਗ ਵਾਲਾ ਪਾਰਟੀ ਵੀਅਰ ਸੂਟ ਬਣਾ ਸਕਦੇ ਹਾਂ। ਚਲੋ ਜੀ, ਅਸੀਂ ਤੁਹਾਨੂੰ ਵਧੀਆ ਰਾਏ ਦੇਣਾ ਸਾਡਾ ਫਰਜ਼ ਬਣਦਾ ਜੀ, ਅੱਗੇ ਤੁਹਾਡੀ ਮਰਜ਼ੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਸੋਹਣੇ ਸੋਹਣੇ ਪ੍ਰਿੰਟ ਲਿਆਵਾਂ, ਸੋਹਣੇ ਸੋਹਣੇ ਕਲਰ ਹੋਣ ਤੇ ਘੱਟ ਰੇਟ ਦੇ ਵਿੱਚ ਹੋਣ, ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਆਉਣ ਵਾਲੇ ਹੋਣ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰ ਦਿਓ। ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।